ਪੈਸਾ ਇਕੱਠਾ ਕੀਤਾ ਜਾਂਦਾ ਪੰਜਾਬ ਤੋਂ। ਤੁਹਾਡੀ ਜਥੇਬੰਦੀ ਦੇ ਵਿੱਚੋਂ ਹੀ ਜਿਹੜੇ ਬੰਦੇ ਅਲੱਗ ਹੋਏ ਤੇ ਉਹਨਾਂ ਨੇ ਸਵਾਲ ਚੁੱਕੇ, ਉਹ ਜਨਤਕ ਕੀਤਾ ਗਿਆ।
ਸਾਡੇ ਬਾਰੇ ਝੂਠ ਬੋਲਿਆ ਗਿਆ ਲੋਕਾਂ ਨੂੰ ਪੰਜਾਬ 'ਚ। ਜਿਹੜੇ ਬੰਦੇ ਸਾਨੂੰ ਜਾਣਦੇ, ਉਹਨੇ ਜਾ ਕੇ ਕਿਹਾ ਲੋਕਾਂ ਨੂੰ ਖਾਲਸਾ ਨੂੰ ਪੈਸੇ ਨਾ ਦੇਵੇ, ਅੱਤਵਾਦੀ ਆ ਇਹ, ਖਾਲਿਸਤਾਨੀ ਟੈਰਰਿਸਟ ਆ। ਸਿੱਧੀ ਗੱਲ ਆ। ਬੱਚਿਆਂ ਵਾਂਗੂ ਪਾਲਿਆ ਸਾਰੇ ਬੱਚਿਆਂ ਨੂੰ, ਉਹ ਸਾਡੇ ਉੱਪਰ ਉਂਗਲਾਂ ਉਠਾ ਰਹੇ। ਇਹ ਸਾਡੀ ਇੱਕ ਆਦਤ ਬੰਦਿਆਂ ਦੀ ਆ, ਉਹ ਕੋਈ ਨਹੀਂ, ਸ਼ਾਇਦ ਇੱਕ ਦਿਨ ਸਾਡੇ ਨੂੰ ਅਕਲ ਆ ਜਾਊਗੀ।
ਅਮਰਪ੍ਰੀਤ ਸਿੰਘ ਤੁਹਾਡੇ ਤੋਂ ਅਲੱਗ ਕਿਉਂ ਹੋਏ?
ਜਿਹੜਾ ਚਿੱਕੜ, ਅਸਲੀ ਚਿੱਕੜ ਪਿੰਡਾਂ ਵਿੱਚ ਆ, ਉਹ ਜਾ ਕੇ ਸਾਫ਼ ਕਰੋ। ਜੇ ਚਿੱਕੜ ਇੱਕ ਦੂਜੇ ਤੇ ਫੇਰਨਾ ਤੁਸੀਂ ਕਰੀ ਜਾਓ, ਸਾਨੂੰ ਕੋਈ ਫਿਕਰ ਨਹੀਂਗਾ।
ਕਿਸ਼ਤੀਆਂ ਤਿੰਨ ਜਾਂਦੀਆਂ ਨੇ, ਉਹਦੇ ਵਿੱਚ ਇੱਕ ਦੇ ਵਿੱਚ ਤਾਂ ਸੈਲੀਬ੍ਰਿਟੀ ਜਾਂਦੇ ਨੇ ਜਾਂ ਪੋਲੀਟੀਸ਼ੀਅਨ ਜਾਂਦੇ ਨੇ ਜਾਂ ਕੋਈ ਜਾਂਦਾ। ਕਿਸ਼ਤੀਆਂ ਵੱਲੋਂ ਲੋਕਾਂ ਵਾਸਤੇ ਭੇਜੀਆਂ ਸੰਗਤ ਨੇ ਤਾਂ ਲੋਕਾਂ ਵਾਸਤੇ ਦਿੱਤੀਆਂ ਨਾ।
ਜਿਹੜੀਆਂ ਸਾਡੀਆਂ ਜਥੇਬੰਦੀਆਂ ਮੂਹਰੇ ਲੱਗੀਆਂ ਆ, ਸੇਵਾ 'ਚ ਵੀ ਲੱਗੀਆਂ, ਉਹਨੂੰ ਵੀ ਬੋਲਣਾ ਚਾਹੀਦਾ। ਉਹ ਡਰਦੇ ਬੋਲਣ ਤੋਂ ਵੀ ਸਾਡਾ ਪੈਸਾ ਨਾ ਚੱਲ ਜਾਵੇ, ਸਾਨੂੰ ਕੋਈ ਡੋਨੇਟ ਨਾ ਕਰੂਗਾ।
ਜਿਹੜੇ ਹਾਲਾਤ ਬਾਅਦ ਦੇ ਵਿੱਚ ਹੁੰਦੇ ਨੇ ਲੋਕਾਂ ਦੇ, ਫਿਰ ਕੋਈ ਸੰਸਥਾ ਨਹੀਂ ਦਿਖਦੀ, ਕੋਈ ਸੈਲੀਬ੍ਰਿਟੀ ਨਹੀਂ ਦਿਖਦਾ। ਜਿਵੇਂ ਹੁਣ ਸਾਰੇ ਸੈਲੀਬ੍ਰਿਟੀ ਕਹਿ ਰਹੇ ਨੇ ਵੀ 100-100 ਘਰ ਆ ਜਿਹੜਾ ਅਸੀਂ ਉਹ ਲਵਾਂਗੇ, ਕੋਈ ਕਹਿੰਦਾ 200 ਪਿੰਡ ਲਵਾਂਗੇ।
ਮੈਂ ਵੀ ਕਹਿ ਸਕਦਾ 100 ਘਰ ਬਣਾ ਤੇ ਆ, ਉਹਦੀ ਕੁਆਲਿਟੀ ਕੀ ਆ, ਮੈਂ ਆਪ ਦੇਖਿਆ। ਮੈਂ ਤੁਹਾਨੂੰ ਦੱਸਦਾ Khalsa Aid ਕਿੱਦਾਂ ਚੱਲਦੀ ਆ।